ਤਹਿਸੀਲ ਫਿਲੌਰ ਦੇ ਅਧੀਨ ਆਉਂਦੇ ਪਿੰਡ ਵਿਰਕਾ ਦੀ ਪੰਚਾਇਤ ਦੇ ਚੌਕੀਦਾਰ ਨੇ ਪਿੰਡ ਦੇ ਮੌਜੂਦਾ ਸਰਪੰਚ ਉੱਪਰ ਗੰਭੀਰ ਦੋਸ਼ ਲਗਾਉਂਦੇ ਹੋਏ ਨਸ਼ੀਲੀ ਦਵਾਈ ਦਾ ਸੇਵਨ ਕਰ ਲਿਆ, ਜਿਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ। ਪੀੜਤ ਵਿਅਕਤੀ ਮੰਗਾ ਰਾਮ ਨੇ ਸੋਸ਼ਲ ਮੀਡੀਆ ਤੇ ਪਾਈ ਵੀਡੀਓ ਵਿੱਚ ਦੱਸਿਆ ਕਿ ਪਿੰਡ ਦੇ ਮੌਜੂਦਾ ਸਰਪੰਚ ਸੁਮਿਤ ਬਸਰਾ ਉਰਫ ਲਾਡੀ ਉਸ ਉੱਪਰ ਟੈਂਕੀ ਵਿੱਚ ਕੀਤੇ ਘਪਲੇ ਦੇ ਦੋਸ਼ ਲਗਾ ਕੇ ਉਸ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਜਦਕਿ ਉਸਨੇ ਅਜਿਹਾ ਕੁਝ ਨਹੀਂ ਕੀਤਾ। ਪੀੜਤ ਮੰਗਾ ਰਾਮ ਨੇ ਵੀਡੀਓ ਪਾ ਕੇ ਆਪਣੀ ਮੌਤ ਦੇ ਜ਼ਿੰਮੇਵਾਰ ਲਾਡੀ ਸਰਪੰਚ ਨੂੰ ਠਹਿਰਾ ਰਿਹਾ ਹੈ। ਆਓ ਪਹਿਲਾਂ ਦੇਖਦੇ ਹਾਂ ਇਹ ਵੀਡੀਓ।
ਮੈਂ ਮੰਗਾ ਰਾਮ ਬਰਸੀ ਵਿਰਕ, ਇਹ ਮੈਂ ਹਲਫੀਆ ਬਿਆਨ ਆਪਣੇ ਹੋਸ਼ੋ ਕਰ ਰਿਹਾ ਹਾਂ, ਜੋ ਕਿ ਸਾਡੇ ਜਿਹੜੇ ਪਿੰਡ ਦਾ ਸਰਪੰਚ ਆ ਲਾਡੀ ਬਸਰਾ, ਉਹ ਮੈਨੂੰ ਜਾਣ ਜਾਣ ਟੌਰਚਰ ਕਰ ਰਿਹਾ ਆ, ਮੇਰੇ 'ਤੇ ਪ੍ਰੈਸ਼ਰ ਪਾ ਰਿਹਾ ਵੀ ਟੈਂਕੀ ਦੇ ਪੈਸੇ ਖਾ ਲੈ, ਟੈਂਕੀ ਦੇ ਪੈਸੇ ਖਾ ਲੈ। ਮੈਂ ਅੱਜ ਤੱਕ ਪੰਜੀ ਨਹੀਂ ਖਾਧੀ, ਮੈਂ ਪੰਜੀ ਨਹੀਂ ਖਾਧੀ, ਮੈਂ ਕਦੀ ਵੀ ਪੰਜੀ ਨਹੀਂ ਖਾਧੀ ਹੈਗੀ। ਮੈਂ ਬਿਲਕੁਲ ਇਮਾਨਦਾਰੀ ਨਾਲ ਕੰਮ ਕੀਤਾ ਜਿੰਨਾ ਚਿਰ ਪਿੰਡ 'ਚ ਕੰਮ ਕੀਤਾ, ਪਰ ਇਹ ਲਾਡੀ ਨੇ ਮੈਨੂੰ ਬਦਨਾਮ ਕਰਤਾ ਫੜ ਕੇ। ਇਹ ਮੇਰੇ ਹੁਣ ਪੈਸੇ ਨਹੀਂ ਦੇ ਰਿਹਾ। ਇੱਕ ਲੱਖ ਬੱਤੀ ਹਜ਼ਾਰ ਮੇਰਾ ਉੱਦਾਂ ਆ ਅਤੇ ਇਕਤਾਲੀ ਹਜ਼ਾਰ ਰੁਪਈਆ ਮੇਰਾ ਸਰਕਾਰੀ ਤਨਖਾਹ, ਉਹ ਵੀ ਖਾ ਗਿਆ ਇਹ। ਮੈਨੂੰ ਕੁਛ ਵੀ ਹੋ ਗਿਆ, ਮੇਰੀ ਮੌਤ ਦਾ ਜ਼ਿੰਮੇਵਾਰ ਸਿਰਫ ਅਤੇ ਸਿਰਫ ਲਾਡੀ ਬਸਰਾ ਹੋਊਗਾ, ਪਿੰਡ ਵਿਰਕਾਂ ਦਾ ਸਰਪੰਚ। ਇਹ ਹੀ ਹੋਊਗਾ ਮੇਰੀ ਮੌਤ ਦਾ ਜ਼ਿੰਮੇਵਾਰ। ਮੈਂ ਇਸ ਬਹੁਤ ਤੰਗ ਪਰੇਸ਼ਾਨ ਹੈ ਪੰਚਾਇਤ ਤੋਂ। ਮੈਂ ਪੰਦਰਾਂ ਸਾਲ ਪਹਿਲਾਂ ਪੰਚਾਇਤ ਦੀ ਚੌਕੀਦਾਰੀ ਕੀਤੀ, ਕਦੀ ਮੇਰੇ 'ਤੇ ਕਿਸੇ ਨੇ ਕਲੇਮ ਨਹੀਂ ਕੀਤਾ, ਬਹੁਤ ਇਮਾਨਦਾਰੀ ਨਾਲ ਕੰਮ ਕੀਤਾ, ਪਰ ਹੁਣ ਮੇਰੇ ਤੋਂ ਬੱਸ ਹੈ ਮੇਰੀ, ਬੱਸ ਹੈ ਮੇਰੀ।
ਉਧਰ ਪੀੜਤ ਮੰਗਾ ਰਾਮ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਇਸ ਮੌਕੇ ਸਿਵਲ ਹਸਪਤਾਲ ਦੇ ਡਾਕਟਰ ਰਜੇਸ਼ ਚੰਦਰ ਨੇ ਦੱਸਿਆ ਕਿ ਪੀੜਤ ਵਿਅਕਤੀ ਵੱਲੋਂ ਨਸ਼ੀਲੀ ਚੀਜ਼ ਦਾ ਸੇਵਨ ਕੀਤਾ ਗਿਆ ਸੀ, ਜਿਸ ਦਾ ਇਲਾਜ ਕੀਤਾ ਗਿਆ ਹੈ। ਫਿਲਹਾਲ ਪੀੜਤ ਵਿਅਕਤੀ ਮੰਗਾ ਰਾਮ ਦੀ ਸਿਹਤ ਅੱਗੇ ਨਾਲੋਂ ਠੀਕ ਹੈ।
ਹਾਂਜੀ ਸਰ, ਇੱਕ ਵਿਰਕਾ ਪਿੰਡ ਦਾ ਅੱਜ ਆਇਆ ਵਾ, ਕੀ ਮਾਮਲਾ ਕੀ ਹੈ ਸਾਰਾ ਸਰ?
ਮੈਂ ਡਾਕਟਰ ਜੇ ਚੰਦਰ, ਸਿਵਲ ਹਸਪਤਾਲ ਡਿਊਟੀ ਤੈਨਾਤ ਹਾਂ। ਮਾਰਨਿੰਗ ਟਾਈਮ ਤੇ ਇੱਕ ਤਕਰੀਬਨ ਬਾਰਾਂ ਸਾਢੇ ਬਾਰਾਂ ਦੇ ਵਿੱਚ ਇੱਕ ਪੇਸ਼ੈਂਟ ਆਇਆ ਮੰਗਾ ਰਾਮ, ਵਿਰਕਾ ਦਾ ਰਹਿਣ ਵਾਲਾ। ਉਹਦੇ ਵਿੱਚ ਹਿਸਟਰੀ ਇਹ ਸੀ ਕਿ ਉਹਨੇ ਕੁਛ ਨਸ਼ੀਲੀ ਚੀਜ਼ ਖਾ ਲਈ ਆ। ਪੇਸ਼ੈਂਟ ਨੂੰ ਫਸਟ ਏਡ ਦੇ ਦਿੱਤੀ ਹੈ। ਫਸਟ ਏਡ ਤੋਂ ਬਾਅਦ ਪੇਸ਼ੈਂਟ ਇਸ ਸਮੇਂ ਠੀਕ ਹੈ ਅਤੇ ਅੱਗੇ ਜੇ ਜ਼ਰੂਰਤ ਪਈ ਤਾਂ ਫਿਰ ਅੱਗੇ ਰੈਫਰ ਕਰੂੰਗੇ। ਫਿਲਹਾਲ ਪੇਸ਼ੈਂਟ ਠੀਕ ਹੈ।
ਉਧਰ ਜਦੋਂ ਇਸ ਬਾਬਤ ਪਿੰਡ ਵਿਰਕਾ ਦੇ ਸਰਪੰਚ ਲਾਡੀ ਬਸਰਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮੰਗਾ ਰਾਮ ਪਿਛਲੇ ਕਾਫੀ ਸਮੇਂ ਤੋਂ ਪੰਚਾਇਤ ਦਾ ਚੌਕੀਦਾਰ ਸੀ ਤੇ ਇਸ ਨੇ ਵਾਟਰ ਸਪਲਾਈ ਵਿੱਚ ਲੱਖਾਂ ਰੁਪਏ ਦਾ ਘਪਲਾ ਕੀਤਾ ਸੀ, ਜਿਸ ਦੀ ਹਿਸਾਬ ਕਿਤਾਬ ਉਸ ਕੋਲੋਂ ਜਦੋਂ ਮੰਗਿਆ ਤਾਂ ਉਹ ਮਾਰਨ ਦੀਆਂ ਧਮਕੀਆਂ ਦੇਣ ਲੱਗ ਪਿਆ।
ਮੇਰਾ ਨਾਮ ਸੁਮੀਤ ਬਸਰਾ ਆ ਜੀ, ਲਾਡੀ ਮੌਜੂਦਾ ਸਰਪੰਚ ਪਿੰਡ ਬਿਰਕਾ।
ਹਾਂਜੀ ਸਰ। ਹਾਂ ਸਰ, ਇੱਕ ਮਾਮਲਾ ਅੱਜ ਸਿਵਲ ਹਸਪੀਟਲ 'ਚ ਆਇਆ ਸੀਗਾ, ਜਿਹੜਾ ਮੰਗਾ ਰਾਮ ਦਾ ਕੋਈ ਹੈਗਾ ਵਿਅਕਤੀ, ਉਹਨੇ ਤੁਹਾਡੇ ਉੱਪਰ ਕੋਈ ਆਰੋਪ ਵਗੈਰਾ ਲਾਏ ਆ, ਉਹ ਕੀ ਮਾਮਲਾ ਕੀ ਹੈ ਸਾਰਾ ਦੱਸ ਦਿਓ।
ਹਾਂਜੀ। ਹਾਂਜੀ ਹਾਂਜੀ। ਉਹ ਜੀ ਜਿਹੜਾ ਮੰਗਾ ਰਾਮ ਆ, ਉਹਨੇ ਤਕਰੀਬਨ ਦਸ ਤੋਂ ਬਾਰਾਂ ਸਾਲ ਜਿਹੜਾ ਪਿੰਡ ਦੀ ਸਰਕਾਰੀ ਟੈਂਕੀ ਆ, ਉਹਦਾ ਹਿਸਾਬ ਕਿਤਾਬ ਉਸ ਬੰਦੇ ਕੋਲ ਸੀਗਾ।
ਤੇ ਜਦੋਂ ਹੁਣ ਨਵੀਂ ਪੰਚਾਇਤ ਚੁਣੀ ਗਈ ਆ ਤਾਂ ਅਸੀਂ ਉਹਨੂੰ ਹਿਸਾਬ ਪੁੱਛ ਰਹੇ ਸੀਗੇ, ਕਿਉਂਕਿ ਉਹਦੇ ਹਿਸਾਬ ਦੇ ਵਿੱਚ ਫਰਕ ਸੀਗਾ ਕਾਫੀ। ਜਿਹੜੀਆਂ ਰਸੀਦਾਂ ਆ ਕੱਟੀਆਂ ਹੋਈਆਂ, ਉਹ ਗਲਤ ਕੱਟੀਆਂ ਹੋਈਆਂ। ਇੱਕ ਰਸੀਦ ਜਿਹੜੀ ਓਰੀਜਨਲ ਆ, ਉਹ 'ਤੇ ਅਮਾਊਂਟ ਕੁਛ ਬੋਲਦੀ ਆ, ਜਿਹੜੀ ਸਾਡੇ ਰਿਕਾਰਡ ਵਿੱਚ ਆ ਉਹਦੇ ਵਿੱਚ ਅਮਾਊਂਟ ਕੁਛ ਬੋਲਦੀ ਆ। ਉਹ ਤਕਰੀਬਨ ਮਤਲਬ ਢਾਈ ਤੋਂ ਤਿੰਨ ਲੱਖ ਰੁਪਏ ਦਾ ਜਿਹੜਾ ਫਰਕ ਸੀਗਾ। ਔਰ ਉਹਨੂੰ ਮੈਂ ਬਿਠਾ ਕੇ ਸਾਰਾ ਦਿਖਾਇਆ, ਉਹਨੂੰ ਮੈਂ ਅਸ਼ਟਾਮ ਵੀ ਦਿਖਾ ਲਿਆ ਜਿਹੜਾ ਉਹਦੇ ਵੱਲੋਂ ਦਿੱਤਾ ਹੋਇਆ ਕਿ ਜੇ ਮੇਰੇ ਫਰਕ ਹਿਸਾਬ 'ਚ ਕੋਈ ਫਰਕ ਆਊਗਾ ਤਾਂ ਉਹ ਮੈਂ ਉਹਦਾ ਦੇਣ ਦਾ ਪਾਬੰਦ ਰਵਾਂਗਾ। ਅਤੇ ਉਹ ਮੰਨਿਆ ਵੀ, ਕਹਿੰਦਾ ਮੈਂ ਥੋੜ੍ਹੇ ਥੋੜ੍ਹੇ ਕਰਕੇ ਜਮ੍ਹਾਂ ਕਰਵਾ ਦਾਂਗਾ। ਪਰ ਹੁਣ ਜਦੋਂ ਉਹਨੇ ਨਹੀਂ ਜਮ੍ਹਾਂ ਕਰਵਾਏ ਤਾਂ ਮੈਂ ਇੱਕ ਦੋ ਵਾਰੀ ਉਹਨੂੰ ਪੁੱਛਿਆ ਤਾਂ ਉਸ ਤੋਂ ਬਾਅਦ ਉਹਨੇ ਇੱਦਾਂ ਮੈਨੂੰ ਆਤਮ ਹੱਤਿਆ ਕਰਕੇ ਧਮਕਾਉਣ ਜਾਂ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਉਹ।
ਟੋਟਲ ਅਮਾਊਂਟ ਕਿੰਨੀ ਸਰ?
ਅਪਰੋਕਸ ਦੋ ਲੱਖ ਛਿਆਹਠ ਹਜ਼ਾਰ ਰੁਪਈਆ ਜਿਹੜਾ ਹਾਲੇ ਤੱਕ ਜਿੰਨਾ ਰਿਕਾਰਡ ਮੈਂ ਚੈੱਕ ਕੀਤਾ ਉਹਦੇ ਮੁਤਾਬਕ ਨਿਕਲਦਾ ਆ, ਔਰ ਹਾਲੇ ਹੋਰ ਵੀ ਜ਼ਿਆਦਾ ਕਾਫੀ ਕਾਪੀਆਂ ਜਿਹੜੀਆਂ ਚੈੱਕ ਕਰਨ ਵਾਲੀਆਂ ਰਹਿੰਦੀਆਂ।
ਕੋਈ ਡਾਕੂਮੈਂਟਸ ਵਗੈਰਾ ਤੁਸੀਂ ਦਿਖਾਏ ਉਹਨੂੰ ਕਿ ਰਸੀਦ ਵਗੈਰਾ ਕੋਈ?
ਉਹਨੂੰ ਮੈਂ ਸਾਰਾ ਦਿਖਾਇਆ, ਰਸੀਦਾਂ ਦਿਖਾਈਆਂ, ਮੈਂ ਤੁਹਾਨੂੰ ਵੀ ਦਿੰਦਾ ਜਿਹਦੇ ਵਿੱਚ ਫਰਕ ਹੈਗਾ।
ਹਾਂਜੀ।
ਬਹੁਤ ਸਾਰੀਆਂ ਰਸੀਦਾਂ ਖਾਲੀ ਛੱਡੀਆਂ ਹੋਈਆਂ, ਬਹੁਤ ਸਾਰਾ ਉਹਦੇ ਵਿੱਚ ਰਿਕਾਰਡ ਖਾਲੀ ਛੱਡਿਆ।
ਅਤੇ ਉਹਦੇ ਵਿੱਚ।